ਆਗਾਮੀ ਲੋਕ ਸਭਾ ਚੋਣਾਂ ਦੇ ਪ੍ਰਚਾਰ ਦੌਰਾਨ ਕਿਸਾਨਾਂ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੀਆਂ ਰੈਲੀਆਂ ਵਿੱਚ ਰੋਸ ਪ੍ਰਦਰਸ਼ਨ ਕਰਨ ਤੋਂ ਨਾ ਰੋਕਣ ਸੰਬੰਧੀ ਮੁੱਖ ਚੋਣ ਅਧਿਕਾਰੀ ਨੂੰ ਲਿਖਤੀ ਸ਼ਿਕਾਇਤਾਂ ਦੇ ਵਿਚਕਾਰ ਸੂਬਾ ਇਕਾਈ ਦੇ ਪ੍ਰਧਾਨ ਸੁਨੀਲ ਜਾਖੜ ਨੇ ਅੱਜ ਕਿਹਾ ਕਿ ਕਿਸਾਨਾਂ ਦੀਆਂ ਇਹ ਕਾਰਵਾਈਆਂ ਆਪ ਦੀ ਅਸਫਲ ਲੀਡਰਸ਼ਿਪ ਦੀ ਪੱਕੀ ਨਿਸ਼ਾਨੀ ਹੈ। ਪੰਜਾਬ ਇੱਕ ਗੈਰ ਗੰਭੀਰ ਮੁੱਖ ਮੰਤਰੀ ਵਾਲੀ ਢਹਿ ਢੇਰੀ ਲੀਡਰਸ਼ਿਪ ਦੇ ਸੰਕਟ ਵਿੱਚੋਂ ਗੁਜ਼ਰ ਰਿਹਾ ਹੈ। ਸੂਬੇ ਵਿੱਚ ਕੰਗਾਰੂ ਅਦਾਲਤਾਂ ਲਈ ਭਗਵੰਤ ਮਾਨ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ। ਇੱਥੇ ਕਿਸਾਨ ਯੂਨੀਅਨਾਂ ਹਨ ਜੋ ਆਪਣੇ ਆਪ ਲਈ ਕਾਨੂੰਨ ਬਣ ਗਈਆਂ ਹਨ। ਉਹਨਾਂ ਦੀ ਚੌਕਸੀ ਕਿਸਾਨਾਂ, ਵਪਾਰੀਆਂ ਅਤੇ ਹੋਰਾਂ ਵਿਚਕਾਰ ਸਬੰਧਾਂ ਨੂੰ ਤੋੜ ਰਹੀ ਹੈ।
ਮੈਂ ਆਹੀ ਬਾਰ-ਬਾਰ ਬੇਨਤੀ ਕਰੀ ਜਾਂਦਾ, ਪਹਿਲੀ ਤਾਂ ਜ਼ਿੰਮੇਵਾਰੀ ਬਣਦੀ ਹੈ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਵੀ ਆ ਕੋਝਾ ਖੇਡ ਨਾ ਕਰਵਾਉਣ। ਆ ਜੋ ਕੁਝ ਹੋ ਰਿਹਾ ਹੈ ਭਗਵੰਤ ਮਾਨ ਜੀ ਦੇ ਆਪ ਦੇ ਹਲਕੇ 'ਚ ਹੋ ਰਿਹਾ। ਸਭ ਤੋਂ ਪਹਿਲਾਂ ਦੇਖਣ ਵਾਲੀ ਗੱਲ ਆ ਹੈ, ਬਰਨਾਲਾ ਦੇ ਅੰਦਰ ਹੋ ਰਿਹਾ ਸਭ, ਜਿਹੜਾ ਉਹਨਾਂ ਦੀ ਕਰਮ ਭੂਮੀ, ਜਿੱਥੋਂ ਉਹਨਾਂ ਨੂੰ ਦੋ ਵਾਰੀ ਐਮਪੀ ਬਣਾ ਕੇ ਭੇਜਿਆ ਗਿਆ, ਉਹ ਸੰਗਰੂਰ ਕਨਸਟੀਚੁਐਂਸੀ ਦੇ ਅੰਦਰ, ਉਹਨਾਂ ਦੇ ਹਾਰਟ ਆਫ ਸੰਗਰੂਰ ਕਨਸਟੀਚੁਐਂਸੀ ਦੇ ਉਹਦੇ ਵਿੱਚ ਆ ਇਸ ਕਿਸਮ ਦੀ ਘਟਨਾ ਵਾਪਰੀ ਹੈ। ਬੜੇ ਗੰਭੀਰ ਇਹਦੇ ਇੰਪਲੀਕੇਸ਼ਨਸ ਹੈਗੇ। ਕਿਸਾਨ ਤੇ ਵਪਾਰੀ ਦੇ ਵਿੱਚ ਇੱਕ ਜਿਹੜਾ ਇਹਨਾਂ ਨੇ ਦੋ ਫਾੜ ਕਰਨ ਦਾ ਕੰਮ ਚਾਲੂ ਕੀਤਾ ਹੈ, ਕੋਝਾ ਖੇਡ ਖੇਡਿਆ ਜਾ ਰਿਹਾ ਪੰਜਾਬ ਦੀ ਅਮਨ ਸ਼ਾਂਤੀ ਦੇ ਨਾਲ। ਆ ਉਹੀ ਧਰਤੀ ਹੈ ਜਿੱਥੇ ਕੋਲੈਪਸ ਆਫ ਲੀਡਰਸ਼ਿਪ ਦੀ ਵਜ੍ਹਾ ਦੇ ਨਾਲ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਜਦੋਂ ਤਿੰਨ ਤਰਾਨਵੇਂ ਐਮਐਲਏ ਜਿਤਾ ਕੇ ਭੇਜੇ ਹੋਣ, ਤਿੰਨ ਮਹੀਨਿਆਂ ਦੇ ਅੰਦਰ ਅੰਦਰ ਲੋਕਾਂ ਨੇ ਲੀਡਰਸ਼ਿਪ ਦਾ ਦਿਵਾਲਾ ਨਿਕਲਦੇ ਦੇਖ ਲਿਆ ਤੇ ਉਸ ਕਰਕੇ ਫਰਿੰਜ ਐਲੀਮੈਂਟਸ ਨਿਕਲ ਕੇ ਆਈ ਸਾਹਮਣੇ। ਹਾਲਾਤ ਦਰਬਦਰ ਵਿਗੜਤੇ ਚਲੇ ਗਏ। ਅਜਨਾਲਾ ਦੇ ਅੰਦਰ ਪੁਲਿਸ ਚੌਕੀ ਦਾ ਕੇਸ ਕੋਈ ਲੋਕ ਭੁੱਲੇ ਨਹੀਂ। ਪੰਜਾਬ ਦੇ ਅੰਦਰ ਜਿਸ ਤਰ੍ਹਾਂ ਫਿਰੌਤੀਆਂ, ਲੁੱਟ ਖੋਹਾਂ, ਮਰਡਰ, ਸਾਰੇ ਦੇ ਸਾਰੇ ਘਟਨਾਵਾਂ, ਡਰੱਗਸ ਦਾ ਵਪਾਰ, ਦਾਰੂ ਦਾ ਧੰਦਾ, ਜੇਲ੍ਹ ਸੇਫ ਹੇਵਨ ਬਣ ਗਈਆਂ। ਆ ਦਿਨ ਪ੍ਰਤੀ ਦਿਨ ਨਿਘਾਰ ਹੁੰਦਾ ਗਿਆ ਲਾਅ ਐਂਡ ਆਰਡਰ ਦੇ ਸਿਚੁਏਸ਼ਨ ਦਾ ਪੰਜਾਬ ਦੇ ਅੰਦਰ। ਨੰਗਲ ਦਾ ਇਨਸੀਡੈਂਟ ਹੋਇਆ, ਉਹਦੇ ਵਿਕਾਸ ਪ੍ਰਭਾਕਰ ਨੂੰ ਇਸ ਕਰਕੇ ਮਾਰਿਆ ਗਿਆ, ਉਹਦੀ ਵਿਚਾਰਧਾਰਾ, ਕਿਉਂਕਿ ਉਹ ਆਰਐਸਐਸ ਦਾ ਕਾਰਜਕਰਤਾ ਸੀ, ਉਹਦੇ ਗੋਲੀ ਮਾਰੀ ਗਈ। ਆਹ ਸਾਰੇ ਮੈਂ ਇਸ ਕਰਕੇ ਗਿਣਾ ਰਿਹਾ ਵੀ ਪੰਜਾਬ ਦੇ ਇਹ ਬੜੇ ਗੰਭੀਰ ਮੁੱਦੇ ਹੈ। ਮੁੱਖ ਮੰਤਰੀ ਸਾਹਿਬ ਸਿਵਾਏ ਝੇਡਾਂ ਕਰਨ ਦੇ, ਮਜ਼ਾਕ ਕਰਨ ਦੇ, ਛੱਲੇ ਗਾਣ ਦੇ ਕੋਈ ਕੰਮ ਨਹੀਂ ਕਰ ਰਹੇ। ਉਦੋਂ ਉੱਤੇ ਆ ਜਿਹੜੀ ਕਿਸਾਨ ਜਥੇਬੰਦੀਆਂ ਹੈ, they are trying, ਉਹਨਾਂ ਦੇ ਲੀਡਰਸ਼ਿਪ ਜਿਹੜੇ ਹੈ ਉਹ they are becoming a law unto themself.
ਇਸ ਤੋਂ ਪਹਿਲਾਂ ਸਰਕਾਰ ਦੀ ਕਮਜ਼ੋਰੀ, ਸਰਕਾਰ ਦਾ ਫੇਲਿਅਰ ਦੇਖ ਕੇ ਪਿੰਡਾਂ ਦੇ ਅੰਦਰ ਕਮੇਟੀਆਂ ਬਣੀਆਂ ਸੀਗੀਆਂ, ਪਿੰਡ ਕਮੇਟੀ ਬਣੀ ਸੀਗੀ, ਜਿਹੜੇ ਨਸ਼ੇ ਦੇ ਬਾਹਰ ਉਹਨਾਂ ਨੇ ਧਰਨੇ ਲਾ ਕੇ, ਡਾਂਗਾ ਲੈ ਕੇ ਰਾਤ ਨੂੰ ਬੈਠੇ ਰਹਿੰਦੇ ਸੀਗੇ। ਜਦੋਂ ਪਬਲਿਕ ਡਾਂਗਾ ਚੱਕ ਲੂਗੀ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਬੜੀ ਬਜ਼ੁਰਗ ਮਹਿਲਾਵਾਂ ਵੀ ਬੈਠਦੀਆਂ ਸੀ ਉਹ ਧਰਨੇ 'ਚ, ਜਿਹੜੇ ਰਾਤ ਨੂੰ ਠੀਕਰੀ ਪਹਿਰੇ ਲੱਗਦੇ ਹੁੰਦੇ ਸੀਗੇ ਪਿੰਡਾਂ ਦੇ ਅੱਗੇ, ਉਹ ਸਾਰੇ ਸਰਕਾਰ ਦੀ ਨਾਕਾਮਯਾਬੀ ਦਾ ਇੱਕ ਮੰਜ਼ਰ ਹੈ। ਉਹਦਾ ਫਾਇਦਾ ਉਠਾ ਕੇ ਕੁਝ ਲੋਕ ਕਿਸਾਨਾਂ ਨੂੰ ਭੜਕਾ ਕੇ ਉਹਨਾਂ ਦੇ ਨਾਮ ਦੇ ਉੱਤੇ ਪੰਜਾਬ ਦੇ ਅੰਦਰ ਅਫਰਾ ਤਫਰੀ ਫੈਲਾ ਰਹੇ ਆ ਸਭ।
ਦੂਜੇ ਪਾਸੇ ਕਿਸਾਨ ਆਗੂ ਡੱਲੇਵਾਲ ਨੇ ਭਾਜਪਾ ਆਗੂ ਸੁਨੀਲ ਜਾਖੜ ਨੂੰ ਕਰਾਰਾ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਕਿਸਾਨ ਜੋ ਕੁਝ ਕਰ ਰਹੇ ਹਨ, ਉਹ ਉਹਨਾਂ ਦਾ ਹੱਕ ਹੈ। ਤੁਸੀਂ ਆਪਣੇ ਅਧਿਕਾਰਾਂ ਦੀ ਵਰਤੋਂ ਕਰਕੇ ਕਿਸਾਨਾਂ ਨੂੰ ਆਪਣੀਆਂ ਮੰਗਾਂ ਮਨਵਾਉਣ ਲਈ ਦਿੱਲੀ ਜਾਣ ਤੋਂ ਰੋਕਿਆ। ਉਹ ਮੰਗਾਂ ਜੋ ਤੁਹਾਡੀ ਸਰਕਾਰ ਨੇ ਲੰਮੇ ਸਮੇਂ ਦੇ ਸੰਘਰਸ਼ ਅਤੇ ਕਰੀਬ ਸੱਤ ਸੌ ਕਿਸਾਨ ਭਰਾਵਾਂ ਦੀ ਸ਼ਹੀਦੀ ਤੋਂ ਬਾਅਦ ਮੰਨੀਆਂ ਸੀ, ਪਰ ਤੁਸੀਂ ਉਹਨਾਂ ਨੂੰ ਮੰਨ ਕੇ ਮੁੱਕਰ ਗਏ। ਅਸੀਂ ਭਾਜਪਾ ਆਗੂਆਂ ਨੂੰ ਕੇਵਲ ਇਹੀ ਸਵਾਲ ਕਰ ਰਹੇ ਹਾਂ ਕਿ ਕਿਸਾਨਾਂ ਨੂੰ ਆਪਣੀਆਂ ਮੰਗਾਂ ਮਨਵਾਉਣ ਦਾ ਹੱਕ ਨਹੀਂ ਕਿ ਭਾਰਤ 'ਚੋਂ ਲੋਕਤੰਤਰ ਖਤਮ ਸਮਝੀਏ। ਉਹਨਾਂ ਕਿਹਾ ਕਿ ਜਾਖੜ ਸਾਡੇ ਵਿਰੋਧ ਨੂੰ ਸਿਆਸੀ ਰੰਗਤ ਦੇਣ ਦੀ ਕੋਸ਼ਿਸ਼ ਕਰ ਰਹੇ ਹਨ, ਪਰ ਕਿਸਾਨ ਕੇਵਲ ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੇ ਹਨ, ਕਿਸੇ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਤੇ ਐਸੇ ਤਰ੍ਹਾਂ ਸੰਘਰਸ਼ ਕਰਦੇ ਰਹਾਂਗੇ।
ਅੱਜ ਬੀਜੇਪੀ ਦੇ ਪੰਜਾਬ ਇਕਾਈ ਦੇ ਪ੍ਰਧਾਨ ਸੁਨੀਲ ਜਾਖੜ ਨੇ ਪ੍ਰੈਸ ਕਾਨਫਰੰਸ ਦੇ ਰਾਹੀਂ ਅੰਦੋਲਨ ਕਰ ਰਹੇ ਕਿਸਾਨਾਂ ਨੂੰ ਪੋਲੀਟੀਕਲ ਕਹਿਣ ਦੀ ਗੱਲ ਕੀਤੀ ਹੈ। ਇੱਥੋਂ ਤੱਕ ਕਿ ਇਸ ਅੰਦੋਲਨ ਕਰ ਰਹੇ ਲੋਕਾਂ ਦੇ ਉੱਤੇ, ਕਿਸਾਨਾਂ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ, ਵੀ ਕਿਹਾ ਕਿ ਜਦੋਂ ਐਮਐਸਪੀ ਪਿਛਲੇ ਦਸ ਸਾਲ ਤੋਂ ਸਰਕਾਰ ਦੇ ਹੀ ਰਹੀ ਹੈ, ਤੇ ਨਾਲ ਇਹ ਵੀ ਕਿਹਾ ਕਿ ਜਦੋਂ ਪੰਜਾਬ ਦੇ ਕਿਸਾਨਾਂ ਨੇ ਕਣਕ ਤੇ ਝੋਨਾ ਹੀ ਬੀਜਣਾ ਹੈ ਤਾਂ ਦੂਸਰੀਆਂ ਫਸਲਾਂ ਦੇ ਉੱਤੇ ਐਮਐਸਪੀ ਲੈਣ ਦੀ ਕੀ ਤੁਕ ਬਣਦੀ ਹੈ। ਇਹ ਸਵਾਲ ਕੀਤੇ ਨੇ। ਇੱਥੋਂ ਤੱਕ ਵੀ ਇਹ ਗੱਲ ਕਹੀ ਗਈ ਕਿ ਇਹ ਪੋਲੀਟੀਕਲ ਲੋਕਾਂ ਦੇ, ਕਿਸੇ ਪਾਰਟੀ ਦੇ ਲੋਕ ਨੇ, ਕਿਸੇ ਪਾਰਟੀ ਦੇ ਬਿਠਾਏ ਨੇ। ਇਹ ਵੀ ਕਿਹਾ ਕਿ ਜਦੋਂ ਘੁੰਗਰੂ ਹੀ ਬੰਨ ਲਿਆ ਤੇ ਹੁਣ ਨੱਚਣ ਦਾ ਕੀ ਡਰ ਹੈ। ਸਭ ਤੋਂ ਪਹਿਲੀ ਗੱਲ ਤਾਂ ਸਪਸ਼ਟ ਕਰ ਦਈਏ ਕਿ ਜਾਖੜ ਸਾਹਿਬ, ਅਸੀਂ ਬਿਲਕੁਲ ਨਾਨ ਪੋਲੀਟੀਕਲ ਸੋਚ ਲੈ ਕੇ ਚੱਲਣ ਵਾਲੇ ਲੋਕ ਆ ਤੇ ਸਾਡਾ ਕਿਸੇ ਪੋਲੀਟੀਕਲ ਪਾਰਟੀ ਨਾਲ ਨਾ ਕੋਈ ਰਿਸ਼ਤਾ ਹੈ, ਨਾ ਹੋਏਗਾ। ਲੱਭ ਕੇ ਦਿਖਾ ਸਾਨੂੰ ਸਾਡਾ ਕਿਹਦੇ ਨਾਲ ਰਿਸ਼ਤਾ ਹੈ। ਇੱਕ ਗੱਲ। ਨੰਬਰ ਦੋ, ਮੈਂ ਪੁੱਛਣਾ ਚਾਹੁੰਦਾ, ਮੈਂ ਹੈਰਾਨ ਹੈ, ਤੇਰੇ ਹੀ ਕਈ ਬਹੁਤ ਸਾਰੇ ਬਿਆਨ ਅਸੀਂ ਕੱਢ ਕੇ ਵਿਖਾ ਸਕਦੇ ਹਾਂ ਜਿਸ ਵੇਲੇ ਅਸੀਂ ਦਿੱਲੀ ਦੇ ਵਿੱਚ ਅੰਦੋਲਨ ਲੜ ਰਹੇ ਸੀ ਦੋ ਹਜ਼ਾਰ ਵੀਹ ਇੱਕੀ ਦਾ, ਤੂੰ ਸਾਨੂੰ ਇਹ ਕਹਿ ਰਹੇ ਸੀਗੇ ਕਿ ਕਿਸਾਨ ਬੈਠੇ ਆ, ਸਰਕਾਰ ਕਿਸਾਨਾਂ ਦੀਆਂ ਗੱਲਾਂ ਸੁਣ ਨਹੀਂ ਰਹੀ। ਉਸ ਵੇਲੇ ਤੈਨੂੰ ਅਸੀਂ ਕਿਸਾਨ ਦਿਸਦੇ ਸੀ, ਲੋਕ ਅਸੀਂ ਸੀ, ਉਹ ਵੀ ਉਹ ਵੀ ਆਹੀ ਲੋਕ ਸੀ ਜਿੱਥੇ ਬੈਠੇ ਸੀ, ਉੱਥੇ ਵੀ ਅਸੀਂ ਉਹ ਬੈਠੇ ਸੀ, ਉਦੋਂ ਅਸੀਂ ਕਿਸਾਨ ਸੀ। ਲੇਕਿਨ ਇਹ ਜ਼ਰੂਰ ਹਾਂ ਇੰਨਾ ਫਰਕ ਹੈਗਾ ਕਿ ਉਸ ਵੇਲੇ ਤੇਰੀਆਂ ਅੱਖਾਂ ਤੇ ਐਨਕਾਂ ਜਾਖੜ ਸਾਹਿਬ ਹੋਰ ਲੱਗੀਆਂ ਸੀ ਤੇ ਅੱਜ ਤੇਰੀਆਂ ਅੱਖਾਂ ਤੇ ਐਨਕਾਂ ਬੀਜੇਪੀ ਦੀਆਂ ਲੱਗੀਆਂ ਨੇ। ਅੱਜ ਤੈਨੂੰ ਬੀਜੇਪੀ ਵਾਲਿਆਂ ਦਾ ਜਦੋਂ ਵਿਰੋਧ ਹੁੰਦਾ ਹੈ, ਜਦੋਂ ਉਹਨਾਂ ਤੇ ਸਵਾਲ ਹੁੰਦੇ ਆ, ਅੱਜ ਤੈਨੂੰ ਇਹ ਦਿਸੇਗਾ ਦਿਸੇਗਾ ਕਿ ਇਹ ਕਿਸਾਨ ਕਿਸਾਨ ਨਹੀਂ, ਇਹ ਪੋਲੀਟੀਕਲ ਨੇ। ਅੱਜ ਤੈਨੂੰ ਦਿਸੇਗਾ। ਪਰ ਸਵਾਲ ਇਹ ਹੈ ਕਿ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਆ ਪੂਰੇ ਭਾਰਤ ਦੀ ਭਾਜਪਾ ਨੂੰ ਕਿ ਜਿਸ ਦਿਨ ਕੀ ਇਸ ਤੁਹਾਡੇ ਅਸੀਂ ਉੱਥੋਂ ਉੱਠ ਕੇ ਆਏ ਆ, ਮੋਰਚਾ ਉਠਾ ਕੇ ਲਿਆਏ ਆ, ਸਾਡੇ ਨਾਲ ਵਾਅਦਾ ਨਹੀਂ ਕੀਤਾ ਕਿ ਬਿਜਲੀ ਸੇਧ ਸੋਧ ਬਿੱਲ ਦੁਬਾਰਾ ਨਹੀਂ ਲੈ ਕੇ ਆਵਾਂਗੇ? ਸਾਡੇ ਨਾਲ ਵਾਅਦਾ ਨਹੀਂ ਕੀਤਾ ਕਿ ਕਿਸਾਨਾਂ ਦੇ ਕੇਸ ਵਾਪਸ ਲਵਾਂਗੇ? ਸਾਡੇ ਨਾਲ ਵਾਅਦਾ ਨਹੀਂ ਕੀਤਾ ਕਿ ਲਖੀਮਪੁਰ ਨੂੰ ਇਨਸਾਫ ਦੇਵਾਂਗੇ? ਵਾਅਦਾ ਨਹੀਂ ਕੀਤਾ ਕਿ ਡਾਕਟਰ ਸਵਾਮੀ ਨੂੰ ਆਪਣਾ ਐਮਐਸਪੀ ਦੀ ਗਰੰਟੀ ਦੇਵਾਂਗੇ? ਤੁਸੀਂ ਚੋਣਾਂ 'ਚ ਵਾਅਦਾ ਨਹੀਂ ਕੀਤਾ ਦੋ ਹਜ਼ਾਰ ਚੌਦਾਂ 'ਚ ਜਾਂ ਉਸ ਤੋਂ ਮਗਰੋਂ ਦੋ ਹਜ਼ਾਰ ਅਠਾਰਾਂ 'ਚ ਲਿਖਤੀ ਵਾਅਦਾ ਨਹੀਂ ਕੀਤਾ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ? ਤੁਹਾਡੇ ਮੁੱਖ ਪ੍ਰਧਾਨ ਮੰਤਰੀ ਦੇ ਬਿਆਨ ਪਏ ਨੇ ਜਿਹਦੇ 'ਚ ਇਹ ਕਹਿ ਰਹੇ ਨੇ ਕਿ ਅਸੀਂ ਪਹਿਲੀ ਕਲਮ ਨਾਲ ਹੀ ਕਿਸਾਨਾਂ ਦੀ ਕਰਜ਼ ਮੁਕਤੀ ਕਰਾਂਗੇ। ਇਹ ਤੁਹਾਡੇ ਬਿਆਨ ਨੇ। ਹੁਣ ਇਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਕੀ ਉਹ ਬਿਆਨ ਤੁਹਾਡੀ ਸਰਕਾਰ ਦਾ ਜਦੋਂ ਅੰਤਲਾ ਸਮਾਂ ਸੀ, ਉਹਨਾਂ ਨੂੰ ਯਾਦ ਕਰਾਉਣ ਜਾਣਾ ਕਿਸਾਨਾਂ ਦੀ ਲੋੜ ਨਹੀਂ ਸੀ? ਹਾਂ, ਸਾਡੀ ਤਾਂ ਲੋੜ ਸੀ, ਲੇਕਿਨ ਇਹ ਠੀਕ ਹੈ ਕਿ ਜੇ ਕੋਈ ਜਾਵੇ ਉਧਰ ਨੂੰ, ਤੁਹਾਡਾ ਗੱਲ ਕਾਲਰ ਫੜ ਕੇ ਗੱਲ ਕਰਨ ਦੀ ਗੱਲ ਕਰੇ, ਤੁਹਾਨੂੰ ਯਾਦ ਕਰਨ ਦੀ ਕਰਾਉਣ ਦੀ ਗੱਲ ਕਰੇ, ਤਾਂ ਤੁਸੀਂ ਫਿਰ ਇਹ ਠੀਕ ਕਰਕੇ ਵਿਖਾਇਆ ਕਿ ਅਸੀਂ ਡਿਕਟੇਟਰਾਂ ਡਿਕਟੇਟਰਾਂ ਅਸੀਂ ਨਹੀਂ ਵੜਨ ਦਿਆਂਗੇ ਦਿੱਲੀ 'ਚ, ਅਸੀਂ ਨਹੀਂ ਵੜਨ ਦਿਆਂਗੇ ਤੁਹਾਨੂੰ ਹਰਿਆਣੇ 'ਚ। ਪਰ ਮੈਂ ਪੁੱਛਣਾ ਚਾਹੁੰਦਾ ਹਾਂ, ਅੱਜ ਜੇ ਲੋਕ ਇਹਨਾਂ ਗੱਲਾਂ ਦੇ ਸਵਾਲ ਪੁੱਛਦੇ ਤੇ ਤੜਫਦੇ ਹੋ, ਅੱਜ ਤੁਹਾਨੂੰ ਅਸੀਂ ਸਵਾਲ ਪੁੱਛਦੇ ਲੋਕ ਕਿਉਂ ਲੱਗਣ ਲੱਗ ਪਏ ਕਿ ਇਹ ਲੋਕ ਸਾਰੇ ਪੋਲੀਟੀਕਲ ਨੇ? ਬਿਲਕੁਲ ਪੋਲਿਟਿਕਸ ਨਾਲ ਕੋਈ ਸੰਬੰਧ ਨਹੀਂ। ਸਵਾਲ ਪੁੱਛਦੇ ਹਾਂ, ਸਵਾਲ ਪੁੱਛਦੇ ਹਾਂ। ਪਹਿਲਾ ਸਵਾਲ ਆ ਸਾਡਾ ਕਿ ਕੀ ਇਹ ਤੁਹਾਡੇ ਵਾਅਦੇ ਨਹੀਂ ਸੀ ਸਾਡੇ ਨਾਲ? ਜੇ ਵਾਅਦੇ ਸੀ ਤਾਂ ਵਾਅਦੇ ਯਾਦ ਕਰਾਉਣ ਚੱਲੇ ਸੀ ਤੁਹਾਨੂੰ, ਤੇ ਤੁਸੀਂ ਵਾਅਦਿਆਂ ਨੂੰ ਯਾਦ ਕਰਾਉਣ ਚੱਲੇ ਕਿਸਾਨਾਂ ਨੂੰ ਰਸਤੇ 'ਚ ਰੋਕਿਆ, ਕਿਹਾ ਦਿੱਲੀ ਨਹੀਂ ਵੜਨ ਦਿਆਂਗੇ। ਜੇ ਦਿੱਲੀ ਨਹੀਂ ਵੜਨ ਦਿਓਗੇ ਤਾਂ ਫਿਰ ਕੋਈ ਗੱਲ ਨਹੀਂ, ਇਹ ਵਾਰੀ ਲੋਕਾਂ ਦੀ ਵੀ ਆਉਂਦੀ ਆ। ਫਿਰ ਅੱਜ ਲੋਕਾਂ ਦੇ ਘਰਾਂ 'ਚ ਤੁਸੀਂ ਜਾਣਾ ਹੈ ਤੇ ਲੋਕ ਸਵਾਲ ਉੱਥੇ ਕਰ ਲੈਣਗੇ। ਜੇ ਤੁਸੀਂ ਉੱਥੇ ਨਹੀਂ ਸਾਨੂੰ ਵੜਨ ਦਿਓਗੇ ਤਾਂ ਇੱਥੇ ਕਰ ਲਾਂਗੇ। ਅਗਲੀ ਗੱਲ, ਸਾਡਾ ਸ਼ੁਭਕਰਨ ਸ਼ਹੀਦ ਹੋਇਆ, ਜਿਹੜਾ ਤੁਸੀਂ ਕਹਿੰਦੇ ਹੋ ਕਿ ਮੁੰਡੇ ਮਰਵਾ ਰਹੇ ਹੋ, ਤੁਸੀਂ ਕਿੰਨਾ ਕੁ ਤਰਸ ਕੀਤਾ ਜੀ? ਤੁਸੀਂ ਕਿੰਨਾ ਕੁ ਰਹਿਮ ਕੀਤਾ?
ਤੁਸੀਂ ਸਿੱਧੀਆਂ ਗੋਲੀਆਂ ਚਲਾਈਆਂ, ਚਾਰ ਸੌ ਤੇਤੀ ਕਿਸਾਨ ਜ਼ਖਮੀ ਕੀਤੇ, ਪੰਜ ਕਿਸਾਨਾਂ ਨੂੰ ਅੱਖਾਂ ਤੋਂ ਅੰਨੇ ਕਰਨ ਤੱਕ ਦੀ ਗੱਲ ਕਰ ਦਿੱਤੀ, ਤੇ ਤੁਸੀਂ ਕਹਿੰਦੇ ਹੋ ਵੀ ਤੁਸੀਂ ਮਰਵਾਤੇ। ਤੁਹਾਡੇ ਵਾਅਦਿਆਂ ਨੇ ਮਰਵਾਏ। ਅਗਰ ਵਾਅਦੇ ਕੀਤੇ ਸੀ ਤਦ ਚੱਲੇ ਸੀ ਦਿੱਲੀ ਨੂੰ, ਤੇ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਔਰ ਅਗਲੀ ਗੱਲ, ਇੱਕ ਵੀ ਭਾਜਪਾ ਦੇ ਲੀਡਰ ਨੇ, ਇੱਕ ਵੀ ਭਾਜਪਾ ਦੇ ਲੀਡਰ ਦੇ ਮੂੰਹੋਂ ਬਿਆਨ ਉਫ ਤੱਕ ਨਹੀਂ ਨਿਕਲੀ ਕਿ ਸਾਡੇ ਪੰਜਾਬ ਦੇ ਨੌਜਵਾਨ ਸ਼ਹੀਦ ਹੋ ਗਿਆ, ਸਾਡੇ ਪੰਜਾਬ ਦੇ ਚਾਰ ਸੌ ਤੇਤੀ ਕਿਸਾਨ ਜ਼ਖਮੀ ਹੋ ਗਏ, ਸਾਡੇ ਪੰਜਾਬ ਦੇ ਕਿਸਾਨਾਂ ਦੇ ਟਰੈਕਟਰ ਤੋੜਤੇ। ਤੁਸੀਂ ਆਪਦੇ ਮੂੰਹ ਬੋਲੇ ਤੱਕ ਨਹੀਂ। ਇਹਦਾ ਮਤਲਬ ਕੀ ਨਿਕਲਦਾ ਹੈ? ਅਗਰ ਉਹ ਸਡਨਲੀ ਹੋਇਆ ਹੁੰਦਾ, ਹਰਿਆਣੇ ਦੀ ਪੁਲਿਸ ਨੇ ਕੀਤਾ ਹੁੰਦਾ, ਤੁਸੀਂ ਸਾਰੇ ਬੋਲਦੇ। ਤੁਹਾਡੀ ਬੀਜੇਪੀ ਨੇ ਕੀਤਾ, ਤੁਸੀਂ ਮੱਥ ਕੇ ਕੀਤਾ, ਇੱਕ ਵੀ ਬੀਜੇਪੀ ਦਾ ਲੀਡਰ ਨਹੀਂ ਬੋਲਿਆ ਉਸ ਗੱਲ ਦੇ ਉੱਤੇ। ਫਿਰ ਇਹ ਸਵਾਲ ਤਾਂ ਲੋਕ ਪੁੱਛਣਗੇ, ਸਵਾਲ ਤਾਂ ਲੋਕ ਇਹ ਵੀ ਪੁੱਛਣਗੇ ਕਿ ਭਾਈ ਇੱਕ ਗੱਲ ਦੱਸੋ, ਤੁਸੀਂ ਲੋਕਾਂ ਨਾਲ ਵਾਅਦਾ ਕੀਤਾ ਕਿ ਅਸੀਂ ਪੰਦਰਾਂ ਪੰਦਰਾਂ ਲੱਖ ਰੁਪਈਆ ਕਾਲਾ ਧਨ ਲਿਆ ਕੇ ਦੇਵਾਂਗੇ। ਹੁਣ ਲੋਕਾਂ ਨੂੰ ਕਲੀਅਰ ਦੱਸ ਤਾਂ ਦਿਓ ਕਿ ਜਿੰਨਾ ਕਾਲਾ ਧਨ ਉਸ ਦਿਨ ਸੀ ਜਿੱਦੇ ਤੁਸੀਂ ਸੱਤਾ ਤੇ ਆਏ ਹੋ, ਅੱਜ ਕਾਲਾ ਧਨ ਉਦੋਂ ਉੱਥੋਂ ਘਟ ਗਿਆ ਜਾਂ ਉੱਥੇ ਵੱਧ ਗਿਆ, ਇਹਦਾ ਅੰਕੜਾ ਤਾਂ ਪੇਸ਼ ਕਰ ਦਿਓ। ਜੇ ਉਦੋਂ ਤੁਹਾਨੂੰ ਅੰਕੜਾ ਸਰਕਾਰ ਤੋਂ ਬਾਹਰ ਹੁੰਦਿਆਂ ਨੂੰ ਮਿਲ ਗਿਆ, ਅੱਜ ਵੀ ਤੁਹਾਡੇ ਕੋਲੇ ਹੋਏਗਾ। ਅੱਜ ਦੱਸੋ ਕੀ ਹੈ, ਕਿਉਂ ਨਹੀਂ ਦੱਸ ਰਹੇ? ਲੋਕ ਸਵਾਲ ਇਹ ਵੀ ਪੁੱਛਣਗੇ ਭਾਈ ਕਿ ਜਿੱਦੇ ਤੁਸੀਂ ਸੱਤਾ ਚ ਆਏ ਹੋ, ਉਸ ਦਿਨ ਉਸ ਦਿਨ ਦੇਸ਼ ਦੇ ਸਿਰ ਕੇਵਲ ਪੰਜਾਹ ਲੱਖ ਕਰੋੜ ਦਾ, ਪਚਵੰਜਾ ਲੱਖ ਕਰੋੜ ਦਾ ਕਰਜ਼ਾ ਸੀ, ਅੱਜ ਦੋ ਸੌ ਪੰਜ ਲੱਖ ਕਰੋੜ ਦਾ ਕਰਜ਼ਾ ਦੇਸ਼ ਦੇ ਸਿਰ। ਸਵਾਲ ਤੇ ਪੁੱਛੇ, ਜਦੋਂ ਇਹ ਸਵਾਲ ਪੁੱਛਣਗੇ ਲੋਕ, ਫਿਰ ਕਹੋਗੇ ਹਾਂ ਜੀ ਆਹ ਦੇਖੋ ਇਹ ਪੋਲੀਟੀਕਲ ਸਵਾਲ ਨੇ। ਯਾਰ ਪੋਲੀਟੀਕਲ ਸਵਾਲ ਹੈ, ਕੀ ਅਸੀਂ ਦੇਸ਼ ਦੇ ਨਾਗਰਿਕ ਨਹੀਂ ਆ? ਸਵਾਲ ਤਾਂ ਸਵਾਲ ਤਾਂ ਲੋਕ ਪੁੱਛ ਸਕਦੇ ਨੇ। ਹਰ ਇੱਕ ਨਾਗਰਿਕ ਨੂੰ ਜਿਹਦੋਂ ਵੋਟ ਲੈਣੀ ਆ, ਜਿਨ੍ਹਾਂ ਨਾਲ ਵਾਅਦੇ ਕੀਤੇ, ਉਹ ਲੋਕ ਤਾਂ ਪੁੱਛਣਗੇ ਨਾ। ਸੋ ਜੇ ਉਹ ਸਵਾਲ ਪੁੱਛਦੇ ਆ ਤਾਂ ਤੁਸੀਂ ਇਹ ਗੱਲਾਂ ਕਰਦੇ ਹੋ। ਅਗਲਾ ਤੁਸੀਂ ਇਹ ਗੱਲ ਕੀਤੀ ਹੈ ਕਿ ਬਈ ਜੇਕਰ ਦਸ ਸਾਲ ਤੋਂ ਐਮਐਸਪੀ ਮਿਲ ਹੀ ਰਹੀ ਹੈ, ਤਾਂ ਮੈਂ ਜਾਖੜ ਸਾਹਿਬ ਇਹ ਦੱਸਣਾ ਚਾਹਣਾ, ਪਹਿਲਾਂ ਤਾਂ ਐਮਐਸਪੀ ਨੂੰ ਸਮਝੋ, ਐਮਐਸਪੀ ਹੈ ਚੀਜ਼ ਕੀ, ਮਿਨੀਮਮ ਸਪੋਰਟ ਪ੍ਰਾਈਸ, ਇਹਨੂੰ ਸਮਝੋ, ਪੜ੍ਹੇ ਲਿਖੇ ਲੋਕ ਹੋ ਤੁਸੀਂ। ਯਾਰ ਘੱਟ ਤੋਂ ਘੱਟ ਸਾਨੂੰ ਰੇਟ ਦੇਣਾ, ਉਹਦੀ ਵੀ ਗਰੰਟੀ ਮੰਗਦੇ ਆ, ਗਰੰਟੀ ਨਹੀਂ ਦਿੱਤੀ ਜਾ ਰਹੀ। ਹਜੇ ਤੁਸੀਂ ਆਪਣੇ ਆਪ ਨੂੰ ਬੜਾ ਮਤਲਬ ਦੇਸ਼ ਭਗਤ ਤੇ ਕਿਸਾਨ ਪੱਖੀ ਕਹਿ ਰਹੇ ਹੋ, ਇਸ ਦਾ ਕਿਸਾਨਾਂ ਦਾ ਬਹੁਤ ਵੱਡਾ ਫਾਇਦਾ ਕਰ ਰਹੇ ਹਾਂ। ਕੀ ਪੱਖ ਪੇਸ਼ ਕਰਦੇ ਹੋ? ਅਸੀਂ ਜੀ ਕਿਸਾਨ ਨਿਧੀ ਯੋਜਨਾ ਦੇ ਤਹਿਤ ਅਸੀਂ ਬਹੁਤ ਰਕਮ ਦੇ ਰਹੇ ਹਾਂ ਲੋਕਾਂ ਨੂੰ। ਕਿੰਨੀ ਦੇ ਰਹੇ ਹੋ? ਇੱਕ ਸਾਲ ਦਾ ਛੇ ਹਜ਼ਾਰ ਰੁਪਇਆ, ਇੱਕ ਸਾਲ ਦਾ ਛੇ ਹਜ਼ਾਰ ਦੇ ਰਹੇ ਹੋ। ਹੁਣ ਜਿਹਨੂੰ ਇੱਕ ਸਾਲ ਦਾ ਛੇ ਹਜ਼ਾਰ ਦੇ ਰਹੇ ਹੋ, ਉਹਦਾ ਲੁੱਟ ਕਿੰਨਾ ਰਹੇ ਹੋ? ਸੁਣੋ ਪਹਿਲਾਂ, ਸਾਡੇ ਕਿਸਾਨ ਦਾ ਇੱਕ ਕੁਇੰਟਲ ਕਣਕ ਦੇ ਉੱਤੇ ਤਿੰਨ ਹਜ਼ਾਰ ਦੇ ਲਗਭਗ ਖਰਚ ਆਉਂਦਾ ਜੀ, ਤਿੰਨ ਹਜ਼ਾਰ ਦੇ ਲਗਭਗ।
ਦੇ ਰਹੇ ਹੋ ਬਾਈ ਸੌ, ਔਰ ਸਾਡੇ ਕਿਸਾਨਾਂ ਦਾ ਲਗਭਗ ਇੱਕ ਕਿੱਲੇ ਮਗਰ ਵੀਹ ਹਜ਼ਾਰ ਰੁਪਈਆ ਲੁੱਟ ਕੇ ਤੇ ਪੰਜ ਕਿੱਲਿਆਂ ਦੇ ਮਗਰ ਕਿਸਾਨਾਂ ਦਾ ਇੱਕ ਲੱਖ ਰੁਪਈਆ ਸਾਲ ਛੇ ਮਹੀਨਿਆਂ ਦਾ ਲੁੱਟ ਕੇ, ਸਿਰਫ ਛੇ ਮਹੀਨਿਆਂ ਦਾ, ਤੇ ਦੇ ਕਿੰਨੇ ਰਹੇ ਹੋ ਛੇ ਮਹੀਨਿਆਂ ਦੇ? ਤਿੰਨ ਹਜ਼ਾਰ। ਇਹਦਾ ਮਤਲਬ ਬੜੀ ਵੱਡੀ ਅਮਾਉਂਟ ਦੇ ਰਹੇ ਹੋ। ਲੁੱਟ ਰਹੇ ਹੋ ਇੱਕ ਲੱਖ ਰੁਪਈਆ, ਦੇ ਰਹੇ ਹੋ ਤਿੰਨ ਹਜ਼ਾਰ। ਤੁਹਾਡਾ ਵਾਅਦਾ ਸੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ। ਅਗਰ ਰਿਪੋਰਟ ਲਾਗੂ ਹੋ ਜਾਂਦੀ, ਪੰਤਾਲੀ ਸੌ ਰੁਪਈਆ ਕਣਕ ਦਾ ਰੇਟ ਬਣਨਾ ਸੀ, ਤੇ ਪੰਤਾਲੀ ਸੌ ਰੁਪਈਆ ਜੇ ਤੁਸੀਂ ਦਿੰਦੇ ਸਾਨੂੰ ਤਾਂ ਇੱਕ ਕੁਇੰਟਲ ਮਗਰ ਪੰਦਰਾਂ ਸੌ ਰੁਪਈਆ ਡਾਕਟਰ ਸਵਾਮੀਨਾਥਨ ਦੇ ਰਿਪੋਰਟ ਮਗਰ ਅਜੇ ਹੋਰ ਬਣਦਾ ਹੈ। ਇਹਦਾ ਮਤਲਬ ਕੀ ਬਣਦਾ ਹੈ ਕਿ ਪੰਜ ਕਿੱਲਿਆਂ ਦੇ ਮਗਰ ਪਚੱਤਰ ਹਜ਼ਾਰ ਰੁਪਈਆ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਅਨੁਸਾਰ ਹੋਰ ਬਣਨਾ ਸੀ, ਜਿਹੜਾ ਤੁਸੀਂ ਦਿੱਤਾ ਨਹੀਂ ਕਿਸਾਨਾਂ ਨੂੰ। ਗੱਲਾਂ ਤੁਸੀਂ ਬੜੀਆਂ ਵੱਡੀਆਂ ਕਰਦੇ ਹੋ। ਸੋ ਸਵਾਲ ਕੀ ਹੈ ਕਿ ਤੁਸੀਂ ਜੋ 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 ਇੱਕ ਡਰਾਮਾ ਸਾਰਾ ਲੁੱਟ ਕੇ ਕਿਸਾਨ ਨੂੰ ਤੇ ਜਾਣ ਲੱਗਿਆ ਨੇ ਦੋ ਰੁਪਈਏ ਉਹਦੀ ਜੇਬ 'ਚ ਪਾਉਣ ਵਾਲੀ ਗੱਲ ਕੀਤੀ ਹੈ, ਤੇ ਇਹ ਆਪਦੇ ਆਪ ਨੂੰ ਬੜਾ ਵੱਡਾ ਦਾਨ ਕਰ ਰਹੇ ਹੋ ਤੇ ਬਹੁਤ ਕੁਝ ਦੇਤਾ ਕਿਸਾਨਾਂ ਨੂੰ। ਅਗਲੀ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਤੁਸੀਂ ਜਦੋਂ ਕਣਕ ਝੋਨਾ ਹੀ ਬੀਜਣਾ ਹੈ, ਦੂਜੀਆਂ ਫਸਲਾਂ ਦੇ ਤੋਂ ਐਮਐਸਪੀ ਦੀ ਕੀ ਲੋੜ ਹੈ? ਸਵਾਲ ਇਹ ਹੈ ਕਿ ਪੰਜਾਬ, ਜਿਸ ਪੰਜਾਬ ਦੀ ਆਪਾਂ ਬੈਠੇ ਹਾਂ, ਜਿਸ ਪੰਜਾਬ ਦੀ ਤੁਸੀਂ ਵੀ ਗੱਲ ਕਰਦੇ ਹੋ ਅੱਜ, ਇਸ ਪੰਜਾਬ ਦੇ ਧਰਤੀ ਹੇਠਲੇ ਪਾਣੀ ਦੀ ਜਦੋਂ ਗੱਲ ਕਰੀਏ, ਉਦੋਂ ਇੱਥੇ ਬਦਲਾਅ ਦੀ ਲੋੜ ਹੈ। ਸਾਰੀਆਂ ਕ੍ਰੌਪਸ ਦੇ ਉੱਤੇ ਐਮਐਸਪੀ ਦਿਓਗੇ, ਕਿਸਾਨ ਜਿਹੜੀ ਉਹਨੂੰ ਸੂਟ ਕਰੇਗੀ, ਉਹਦੇ ਖੇਤਰ ਨੂੰ ਸੂਟ ਕਰੇਗੀ, ਉਹਦੇ ਵਾਤਾਵਰਣ ਨੂੰ ਸੂਟ ਕਰੇਗੀ, ਉਹਦੇ ਮੁਤਾਬਕ ਉਹ ਬੀਜ ਲੇਗਾ। ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਦਿੰਦੇ ਹੋ ਤੁਸੀਂ? ਮੂੰਗੀ ਤੁਹਾਡੀ ਤੁਸੀਂ ਐਮਐਸਪੀ ਦੇ ਰਹੇ ਹੋ ਲਗਭਗ ਅਠੱਤਰ ਸੌ ਰੁਪਈਆ ਤੇ ਉਹਦਾ ਰੇਟ ਮਿਲ ਰਿਹਾ ਕਿਸਾਨ ਨੂੰ ਪੰਜ ਹਜ਼ਾਰ ਰੁਪਈਆ, ਇਹ ਐਮਐਸਪੀ ਮਿਲ ਰਹੀ ਹੈ। ਮੱਕੀ ਦਾ ਰੇਟ ਲਗਭਗ ਦੋ ਹਜ਼ਾਰ ਦੇ ਕਰੀਬ ਔਰ ਮਿਲ ਰਿਹਾ ਕਿਸਾਨ ਨੂੰ ਕਿੰਨਾ? ਗਿਆਰਾਂ ਬਾਰਾਂ ਸੌ ਰੁਪਈਆ। ਇਸੇ ਤਰ੍ਹਾਂ ਨਰਮਾ, ਨਰਮੇ ਦੇ ਰੇਟ ਨਾਲੋਂ ਕਿਸਾਨ ਦੀ ਫਸਲ ਹਰ ਵਾਰ ਨਰਮਾ ਤੁਸੀਂ ਨਰਮੇ ਖੇਤਰ ਦੇ ਹੋ, ਹਰ ਵਾਰ ਦੇਸ਼ ਦੇ ਕਿਸਾਨ ਦਾ ਪੰਦਰਾਂ ਸੌ ਰੁਪਈਆ ਨਰਮੇ ਦੇ ਕੁਇੰਟਲ ਮਗਰ ਲੁੱਟਿਆ ਜਾਂਦਾ ਹੈ ਔਰ ਤੁਹਾਡੀ ਸੀਸੀਆਈ ਬਾਹਰ ਨਹੀਂ ਨਿਕਲਦੀ। ਇੰਨੇ ਰੇਟ ਮਿਲ ਰਿਹਾ ਕਿਸਾਨਾਂ ਨੂੰ? ਇਹੀ ਰੌਲਾ ਹੈ। ਅਸੀਂ ਇਹ ਕਹਿੰਦੇ ਆ ਕਿ ਦੇਸ਼ ਦੇ ਕਿਸਾਨ ਨੂੰ ਪੂਰੀ ਐਮਐਸਪੀ ਦੇਣੀ ਬਣਦੀ ਹੈ। ਦੂਜੀ ਗੱਲ ਜਿਹੜੀ ਤੁਸੀਂ ਕਰਦੇ ਹੋ ਕਿ ਬਈ ਤੁਸੀਂ ਪੋਲੀਟੀਕਲ ਹੋ ਗਏ ਤਾਂ ਜਦੋਂ ਘੁੰਗਰੂ ਬੰਨ੍ਹ ਲਏ ਉਦੋਂ ਨੱਚਣ ਤੋਂ ਕਿਉਂ ਡਰਦੇ ਹੋ? ਦੇਖੋ ਜਾਖੜ ਸਾਹਿਬ, ਸਾਡਾ ਅਸੀਂ ਬਿਲਕੁਲ ਪਹਿਲੇ ਦਿਨ ਹੀ ਨਿਖੇੜ ਕੇ ਚੱਲੇ ਹਾਂ ਕਿ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ। ਪਿਛਲੀਆਂ ਚੋਣਾਂ ਹੋਈਆਂ, ਸਪਸ਼ਟ ਕੀਤਾ ਹੈ ਕਿ ਨਾ ਚੋਣਾਂ ਲੜਨ ਦਾ ਸਾਡਾ ਕੋਈ ਪਰਪਸ ਹੈ, ਨਾ ਲੜਨੀਆਂ, ਨਾ ਲੜਨ ਵਾਲੇ ਦੀ ਸਪੋਰਟ ਕਰਨੀ ਹੈ, ਨਾ ਕਿਸੇ ਦੀ ਵਿਰੋਧ ਕਰਨੀ ਹੈ। ਅਸੀਂ ਵਿਰੋਧ ਬੀਜੇਪੀ ਦਾ ਵੀ ਨਹੀਂ ਕਰਦੇ, ਵਿਰੋਧ ਬੀਜੇਪੀ ਦਾ ਵੀ ਨਹੀਂ ਕਰਦੇ, ਵਿਰੋਧ ਇਸ ਗੱਲ ਦਾ ਸਵਾਲ ਪੁੱਛਦੇ ਹੋ, ਯਾਰ ਸਵਾਲਾਂ ਦੇ ਜਵਾਬ ਦਿਓ। ਸਵਾਲਾਂ ਦੇ ਜਵਾਬਾਂ ਤੋਂ ਭੱਜਦੇ ਹੋ ਜਦੋਂ, ਉਦੋਂ ਫਿਰ ਜਿੰਦਾਬਾਦ ਤੇ ਮੁਰਦਾਬਾਦ ਤਾਂ ਹੋਏਗੀ। ਲੋਕ ਇਹ ਸਵਾਲ ਤਾਂ ਪੁੱਛਣਗੇ। ਕਿਉਂ ਪੁੱਛਣਗੇ? ਕਿਉਂਕਿ ਤੁਸੀਂ ਲੋਕਾਂ ਨਾਲ ਵਾਅਦੇ ਬੜੇ ਵੱਡੇ ਵੱਡੇ ਕੀਤੇ। ਤੁਸੀਂ ਤਾਂ ਵਾਅਦਾ ਵੀ ਕੀਤਾ ਹੈ ਕਿ ਹਰ ਇੱਕ ਵਿਅਕਤੀ ਦੇ ਖਾਤੇ 'ਚ ਪੰਦਰਾਂ ਲੱਖ ਰੁਪਈਆ ਅਸੀਂ ਕਾਲਾ ਧਨ ਲਿਆ ਕੇ ਪਾਵਾਂਗੇ, ਨਹੀਂ ਪਾਇਆ। ਲੋਕ ਤਾਂ ਸਵਾਲ ਵੀ ਪੁੱਛਣਗੇ। ਸੋ ਇਸ ਕਰਕੇ ਅਜਿਹੇ ਲੋਕਾਂ ਦਾ ਪਹਿਲਾਂ ਮੈਂ ਅਗਲੇ ਲਾਸਟ ਦੇ ਵਿੱਚ ਇਹ ਕਹਿਣਾ ਚਾਹੂੰਗਾ ਕਿ ਜਾਖੜ ਸਾਹਿਬ, ਤੁਸੀਂ ਆਪਣੇ ਆਪ ਨੂੰ ਪਹਿਲਾਂ ਤਾਂ ਪਰਖੋ, ਤੁਸੀਂ ਠੀਕ ਬੋਲ ਰਹੇ ਹੋ? ਜਿੱਦੇ ਤੁਸੀਂ ਕਾਂਗਰਸ ਦੇ ਵਿੱਚ ਸੀ, ਤੁਸੀਂ ਪਾਣੀ ਪੀ ਪੀ ਕੇ ਬੀਜੇਪੀ ਨੂੰ ਕੋਸਦੇ ਰਹੇ ਹੋ। ਅੱਜ ਤੁਸੀਂ ਪਤਾ ਨਹੀਂ ਤੁਹਾਡੀਆਂ ਕੀ ਮਜਬੂਰੀਆਂ ਹੋਣਗੀਆਂ, ਕੀ ਕਾਰਨ ਹੋਣਗੇ, ਤੁਸੀਂ ਜਾਣਦੇ ਹੋ, ਮੈਂ ਉਧਰਲੇ ਪਾਸੇ ਨਹੀਂ ਜਾਣਾ। ਲੇਕਿਨ ਇਹ ਕਲੀਅਰ ਹੈ ਕਿ ਅੱਜ ਤੁਸੀਂ ਬੀਜੇਪੀ ਦੀ ਬੁੱਕਲ 'ਚ ਬੈਠ ਕੇ ਜਾ ਕੇ, ਅੱਜ ਤੁਸੀਂ ਬੀਜੇਪੀ ਦੇ ਹੱਥ ਠੋਕੇ ਬਣ ਕੇ, ਬੀਜੇਪੀ ਦੇ ਦਲਾਲ ਬਣ ਕੇ, ਬੀਜੇਪੀ ਦੇ ਚਮਚੇ ਬਣ ਕੇ, ਜਿਸ ਦਿਨ ਕਿਸਾਨ ਮਾਰੇ ਜਾ ਰਹੇ ਸੀ ਪੰਜਾਬ ਦੇ, ਉਸ ਦਿਨ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਇੱਕ ਵੀ ਲੀਡਰ ਨੇ, ਪੰਜਾਬ ਦੇ ਨੇ ਤਾਂ ਛੱਡੋ, ਪੂਰੇ ਭਾਰਤ ਦੇ ਵਿੱਚੋਂ ਕਿਸੇ ਇੱਕ ਲੀਡਰ ਨੇ ਬੀਜੇਪੀ ਦੇ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਤੱਕ ਨਹੀਂ ਮਾਰਿਆ। ਇਹਦਾ ਮਤਲਬ ਇਹ ਨਿਕਲਦਾ ਤੁਹਾਡੀ ਮਾਨਸਿਕਤਾ ਸੀ, ਬੀਜੇਪੀ ਦੀ ਮਾਨਸਿਕਤਾ ਸੀ। ਇਹ ਇਕੱਲੀ ਹਰਿਆਣੇ ਦੀ ਪੁਲਿਸ ਨੂੰ ਨਹੀਂ ਦੋਸ਼ ਦਿੱਤਾ ਜਾ ਸਕਦਾ। ਜੋ ਕਿਸਾਨਾਂ ਨਾਲ ਹੋਇਆ, ਇਹ ਬੀਜੇਪੀ ਦੀ ਮਾਨਸਿਕਤਾ ਕਰਕੇ ਹੋਇਆ। ਤੇ ਜੇ ਬੀਜੇਪੀ ਦੀ ਮਾਨਸਿਕਤਾ ਕਲੀਅਰ ਹੁੰਦੀ ਹੈ ਇਸ ਗੱਲ ਤੋਂ ਕਿ ਤੁਹਾਡਾ ਕਿਸੇ ਵੱਲੋਂ ਬਿਆਨ ਨਾ ਦਿੱਤੇ ਜਾਣਾ, ਤਾਂ ਫਿਰ ਉਹ ਆਪਣੇ ਆਪ ਲੋਕਾਂ ਨੇ ਸਵਾਲ ਤਾਂ ਬੀਜੇਪੀ ਤੇ ਕਰਨਗੇ। ਔਰ ਲੋਕ ਸਵਾਲ ਜਿਹੜੀ ਤੁਸੀਂ ਅਗਲੀ ਗੱਲ ਕਰਦੇ ਹੋ, ਨੋਟ ਕਰੋ, ਸ਼ਾਇਦ ਤੁਹਾਨੂੰ ਦਿਸਦਾ ਨਹੀਂ, ਜਦੋਂ ਤੁਹਾਡੇ ਤੇ ਸਵਾਲ ਹੁੰਦੇ ਆ ਉਹ ਤੁਹਾਨੂੰ ਦਿਸਦੇ, ਦੂਜਿਆਂ ਦੇ ਦਿਸਦੇ ਨਹੀਂ। ਸਾਡੇ ਲੋਕਾਂ ਨੇ ਜਿਸ ਵੇਲੇ ਜਿਸ ਵੇਲੇ ਆਮ ਆਦਮੀ ਪਾਰਟੀ ਦਾ ਖੇਤੀਬਾੜੀ ਮੰਤਰੀ ਬਾਹਰ ਜਾਂਦਾ ਹੈ, ਉਹਦੇ ਤੇ ਸਵਾਲ ਕਰਦੇ ਨੇ, ਲੋਕ ਪੁੱਛਦੇ ਨੇ ਕਿ ਫਸਲਾਂ ਦਾ ਜਿਹੜਾ ਪਿਛਲਾ ਮੁਆਵਜ਼ਾ ਕਿਉਂ ਨਹੀਂ ਦਿੱਤਾ। ਪਿਛਲੇ ਦਿਨੀ ਭਗਵੰਤ ਮਾਨ ਬਠਿੰਡੇ 'ਚ ਗਿਆ, ਸਾਡਾ ਲਗਭਗ ਤਿੰਨ ਚਾਰ ਸੌ ਕਿਸਾਨ ਤੇ ਬੀਬੀਆਂ ਫੜ ਕੇ ਗ੍ਰਿਫਤਾਰ ਕਰਨੀਆਂ ਪਈਆਂ। ਇਸ ਗੱਲ ਲਈ ਕਿ ਅਸੀਂ ਵਿਰੋਧ ਕਰਨ ਜਾ ਰਹੇ ਹਾਂ, ਇਸ ਗੱਲ ਲਈ ਵਿਰੋਧ ਕਰਦੇ ਹਾਂ ਕਿ ਤੁਸੀਂ ਜਿਸ ਵੇਲੇ ਸਾਡੇ ਕਿਸਾਨਾਂ ਦੇ ਉੱਤੇ ਜ਼ੁਲਮ ਢਾਇਆ ਜਾ ਰਿਹਾ ਸੀ, ਸਾਡੇ ਸ਼ੁਭਕਰਨ ਨੂੰ ਤੇ ਉਹਦੇ ਪਰਿਵਾਰ ਨੂੰ ਬਣਦੀ ਸਹੂਲਤ ਜਿਹੜੀ ਦੇਣ ਦੀ ਗੱਲ ਕੀਤੀ ਸੀ, ਉਹ ਹਜੇ ਤੱਕ ਨਹੀਂ ਕੀਤੀ। ਔਰ ਜਿਸ ਵੇਲੇ ਜ਼ੁਲਮ ਢਾਇਆ ਜਾ ਰਿਹਾ ਸੀ, ਤੁਸੀਂ ਐਫ ਆਈ ਆਰ ਦਰਜ ਕਰਨ ਤੋਂ ਭੱਜੇ ਹੋ। ਅਸੀਂ ਉਹਦੇ ਤੇ ਵੀ ਸਵਾਲ ਕਰਦੇ, ਸਵਾਲ ਉਹਤੇ ਵੀ ਕਰਾਂਗੇ, ਪਿੱਛੇ ਨਹੀਂ ਹਟਾਂਗੇ। ਅਸੀਂ ਅਸੀਂ ਕਿਸੇ ਦੇ ਹੱਥ ਠੋਕੇ ਨਹੀਂ ਆ। ਹਾਂ, ਇਹ ਜ਼ਰੂਰ ਹੈ ਕਿ ਕਿਸਾਨਾਂ ਦੇ ਆ ਤੇ ਕਿਸਾਨਾਂ ਦੀ ਖਾਤਰ ਹਿੱਕ ਠੋਕ ਕੇ ਖੜੇ ਆ, ਮਰਨਾ ਵੀ ਪਿਆ ਤੇ ਪਿੱਛੇ ਨਹੀਂ ਹਟਾਂਗੇ। ਆਪਦੇ ਕਿਸਾਨਾਂ ਦੀ ਲੜਾਈ ਲੜ ਰਹੇ ਆ ਔਰ ਲੜਾਂਗੇ, ਆਖਰੀ ਦਮ ਤੱਕ ਲੜਾਂਗੇ। ਜਿੰਨੀ ਦੇਰ ਤੱਕ ਸਾਡੇ ਹਿੰਮਤ ਹੋਈ, ਉਨੀ ਦੇਰ ਤੱਕ ਇਹ ਲੜਾਈ ਲੜਾਂਗੇ। ਸਾਡੇ ਕਿਸਾਨਾਂ ਦਾ ਹੱਕ ਹੈ। ਸੋ ਅਜਿਹੀ ਅਜਿਹੇ ਬੰਦਿਆਂ ਦੀ ਬਿਆਨਬਾਜ਼ੀ, ਅਜਿਹੇ ਬੰਦਿਆਂ ਦੇ ਸਵਾਲ, ਅਜਿਹੇ ਬੰਦਿਆਂ ਦੇ ਪ੍ਰੈਸ ਕਾਨਫਰੰਸਾਂ, ਜਿਹੜੇ ਕਦੇ ਲਾਟੂ ਨੂੰ ਘੁੰਮ ਕੇ ਇੱਧਰ ਨੇ, ਕਦੇ ਉੱਧਰ ਨੇ, ਉਹਨਾਂ ਦੀ ਵੈਸੇ ਕੋਈ ਅਹਿਮੀਅਤ ਹੁੰਦੀ ਨਹੀਂ। ਪਰ ਫਿਰ ਵੀ ਪ੍ਰੈਸ ਵੱਲੋਂ ਆ ਰਿਹਾ ਸੀ ਕਿ ਇਹਦੇ ਤੇ ਆਪਦੀ ਟਿੱਪਣੀ, ਆਪਦਾ ਜਵਾਬ ਦਿਓ, ਉਹਦੇ ਤੇ ਮੈਂ ਜਵਾਬ ਦਿੱਤਾ।